ਇੰਨੇ ਕ ਕਹਿੰਦੀ ਆ ਹਾ ਫੜੇ ਲੈ ਕੇ ਤੈਨੂੰ ਲੈ ਆਉ ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ ਚ ਪਹੁੰਚੋ ਮਮਾ ਲੈ ਕੇ ਕੀ ਹੋਇਆ ਕਹਿੰਦੇ ਬਸ ਤੁਸੀਂ ਪਹੁੰਚੋ ਮੈਂ ਠੀਕ ਨਹੀਂ ਹਾਂ ਅਖੀ ਕਪਰਾ ਕੇ ਫਟਾਫਟ ਆ ਗਿਆ ਇੱਥੇ ਆ ਕੇ ਪਤਾ ਲਗਾ ਕੇ ਮਾਰਿਆ ਹੋਇਆ ਹੈ ਕੋਈ ਹੋਸ਼ ਨਹੀਂ ਕਰ ਰਿਹਾ ਜਿਹਨੂੰ ਨਾਲ ਫੋਨ ਵੀ ਆਇਆ ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਹੈ ਉਹ ਚੁਣਾਣੇ ਪਹਿਲੇ ਬੜੇ ਧਿਆਨ ਨਾਲ ਨਹੀਂ ਕਿ ਤੁਸੀਂ ਆਏ ਨਹੀਂ ਮੈਂ ਬੁਲਾਇਆ ਹੈ ਕਿ ਸਰ ਤੁਸੀਂ ਪੁਲਿਸ ਨੂੰ ਦੱਸ ਦੋ ਕੀ ਕੰਮ ਹੈ ਜ਼ਰੂਰੀ ਕੋਈ ਕੰਮ ਹੈ ਤਾਂ ਕੋਈ ਸਰ ਕਿੰਨਾ ਐਦਾਂ ਮੈਂ ਨਹੀਂ ਆਣਾ ਕਿ ਮੈਂ ਆਪਣਾ ਕੰਮ ਤੇ ਕਰਾਂ ਜੇ ਕੋਈ ਉਹਨੂੰ ਕਿ ਕੋਈ ਵੀ ਆ ਕੇ ਮਾਰ ਦੇ ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਹੈ ਮਾਰਨ ਦਾ ਕੋਈ ਮਤਲਬ ਨਹੀਂ ਹੈਗਾ ਹਨਾ ਖੁੱਦ ਆ ਕੇ ਖੁੱਦ ਆ ਕੇ ਵੀ ਪਹਿਲੇ ਪੁਨੀਸ਼ ਜੀ ਤੁਸੀਂ ਆਏ ਨਹੀਂ ਮੈਂ ਕਿਹਾ ਸਰ ਕੀ ਕਾਉਂਸਲਰ ਸੋ ਤੇ ਤੁਹਾਡੀ ਬੋਲਣਾ ਸ਼ੁਰੂ ਹੋ ਗਿਆ ਜੀ ਤੋ ਤੂ ਤੇ ਆ ਗਿਆ ਆ ਤੇ ਪਤਾ ਨਹੀਂ ਮੈਂ ਬੁਲਾ ਰਿਹਾ ਸੀ ਤੂੰ ਕਿਉਂ ਨਹੀਂ ਆਇਆ ਤੇ ਜੋ ਉਹਨਾਂ ਨੂੰ ਮੈਂ ਕਿਹਾ ਕਿ ਵੀ ਸਰ ਤੂੰ ਤੂੰ ਨਾ ਬੋਲੋ ਤੇ ਜੀ ਨਾਲ ਗੱਲ ਕਰ ਰਿਹਾ ਮੈਂ ਵੀ ਜੀ ਨਾਲ ਗੱਲ ਕਰ ਰਿਹਾ ਜੀ ਨਾਲ ਗੱਲ ਕਰਦੇ ਕਿਉਂ ਬੱਸ ਇਨੇ ਚਨੇ ਉਹਨਾਂ ਨੇ ਨਾ ਮੇਰੇ ਸਲੈਪਿੰਗ ਕਰਨੇ ਸ਼ੁਰੂ ਕਰ ਦਿੱਤੀ ਮੈਂ ਕਿਉਂ ਕਰਤਾ ਕੀ ਕੈਸਾ ਲੋਗੇ ਮਿਹਨਤ ਮੇਰੀ ਨੂੰ ਕਰ ਰਹੇ ਆਪੋਸੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨਕੀ ਨਰਾਜ ਹੈ ਕਿ ਕਿਉਂ ਅੱਲਾ ਹੁਣੇ ਨਹੀਂ ਚਾਹੀਦਾ ਆਫਿਸ 'ਚ ਡੈਕੋਰਮ ਬਣਿਆ ਆ ਇੱਕស៊ី ਆਪਸੇ ਰੰਦੇ ਹੋ ਪਠਾਨਕੋਟ ਵਿਕੇ ਨਗਰ ਨਿਗਮ ਡਿਪਾਰਟਮੈਂਟ ਦੇ ਵਿੱਚ ਅੱਜ ਦੋ ਕਰਮਚਾਰੀ ਜਿਹੜੇ ਨੇ ਉਹਨਾਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਇੰਨਾ ਜ਼ਿਆਦਾ ਇੰਨੀ ਜ਼ਿਆਦਾ ਵੱਧ ਗਈ ਕਿ ਗੱਲ ਜਿਹੜੀ ਹੈ ਉਹ ਹੱਥੋਂ ਪੈ ਤੱਕ ਪਹੁੰਚ ਗਈ ਦੱਸ ਦਈਏ ਤੁਹਾਨੂੰ ਕਿ ਪੁਨੀਸ਼ ਜਿਹੜੇ ਨੇ ਉਹ ਨਗਰ ਨਿਗਮ ਡਿਪਾਰਟਮੈਂਟ ਦੇ ਵਿੱਚ ਪਠਾਨਕੋਟ ਦੇ ਵਿੱਚ ਸਟੈਨੋਗ੍ਰਾਫਰ ਐਜ਼ ਅ ਕਲਰਕ ਕੰਮ ਕਰਦੇ ਨੇ ਤੇ ਉੱਥੇ ਹੀ ਉਹਨਾਂ ਨੇ આરોਪ ਲਗਾਇਆ ਕਿ ਗੁਮੇਜ਼ ਠਾਕੁਰ ਜੋ ਕਿ ਲਾਇਸੈਂਸ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦੇ ਨੇ ਉਹਨਾਂ ਦੇ ਵੱਲੋਂ ਉਹਨਾਂ ਦੇ ਦਫ਼ਤਰ ਦੇ ਵਿੱਚ ਆ ਕੇ ਪੂਰੇ ਸਟਾਫ ਦੇ ਸਾਹਮਣੇ ਉਹਨਾਂ ਦੇ ਨਾਲ ਪਹਿਲਾਂ ਤਾਂ ਬਹਿਸਬਾ ਖੱਪੜ ਜੜਿਆ ਗਿਆ ਜਿਸ ਤੋਂ ਬਾਅਦ ਪੁਨੀਸ਼ ਜਿਹੜੇ ਨੇ ਮੈਂਟਲੀ ਜਿਹੜੇ ਨੇ ਡਿਸਟਰਬਡ ਹੋ ਗਏ ਕਾਫੀ ਜ਼ਿਆਦਾ ਮਾਨਸਿਕ ਸੰਤੁਲਨ ਜਿਹੜਾ ਹੈ ਉਹ ਗਵਾ ਬੈਠੇ ਤੇ ਸਿਵਲ ਹਸਪਤਾਲ ਪਹੁੰਚੇ ਤੇ ਡਾਕਟਰਸ ਦੇ ਵੱਲੋਂ ਜਿਹੜਾ ਉਹਨਾਂ ਦੀ ਤਮਾਮ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲਈ ਗਈ ਤੇ ਉਹਨਾਂ ਦਾ ਇਲਾਜ ਜਿਹੜਾ ਇਸ ਦੌਰਾਨ ਕੀਤਾ ਗਿਆ ਤੇ ਉੱਥੇ ਹੀ ਜਦੋਂ ਸਿਵਲ ਹਸਪਤਾਲ ਦੇ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਕੋਲ ਪੁਨੀਸ਼ ਜਿਹੜੇ ਨੇ ਪਹੁੰਚੇ ਨੇ ਜੋ ਕਿ ਨਗਰ ਨਿਗਮ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਨੇ ਨੌਕਰੀ ਕਰਦੇ ਨੇ ਤੇ ਉਹਨਾਂ ਨੇ ਤਮਾਮ ਗੱਲਬਾਤ ਦੱਸੀ ਹੈ ਤੇ ਇਸ ਮੌਕੇ ਤੇ ਉਹਨ ਮੈਡੀਕਲ ਬਣਵਾ ਲੇਤਾ ਗਿਆ ਤੇ ਇਸਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਆ ਕਿ ਅਜੇਹੀ ਘਟਨਾ ਜਿਹੜੀ ਮੇਰੇ ਨਾਲ ਵਾਪਰੀ ਹੈ ਮੁੜ ਤੋਂ ਕਿਸੇ ਹੋਰ ਸਰਕਾਰੀ ਨੌਕਰੀ ਕਰਨ ਵਾਲੇ ਅਧਿਕਾਰੀ ਦੇ ਨਾਲ ਨਾ ਵਾਪਰੀ ਜਾਵੇ ਇਸ ਦੇ ਲਈ ਇਸ ਤੇ ਨਕੇਲ ਕਸੀ ਜਾਵੇ ਜਾਣਕਾਰੀ ਲਲਨਿਆ ਪੁਨੀਸ਼ ਤੋਂ ਕਿਸ ਤਰ੍ਹਾਂ ਦੇ ਨਾਲ ਬਹਿਸਵਾਦੀ ਜੜੀ ਹੈ ਸ਼ੁਰੂ ਕੀਤੀ ਗਈ ਤੇ ਕਿ ਮੰਗ ਉਹ ਕਰਦੇ ਨੇ ਪ੍ਰਸ਼ਾਸਨ ਤੋਂ ਸੁਣ ਲੈਣੇ ਨਵਰੇ ਕੁਛ ਨਹੀਂ ਮੈਂ ਇਹਨਾਂ ਦੇ ਬੱਚੇ ਨੂੰ ਸਕੂਲੋਂ ਲੈ ਕੇ ਆ ਰਹੀ ਆ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਵੈਸੇ ਹੀ ਇਹਦੇ ਇਹਨਾਂ ਦੀ ਵਾਈਫ ਥੋੜਾ ਠੀਕ ਨਹੀਂ ਜੌਬ ਕਰਦੀ ਹੈ ਤੇ ਮੈਂ ਕਿਹਾ ਕਹਿੰਦੀ ਆ ਹਾ ਫੜ ਲੈ ਕੇ ਤੈਨੂੰ ਲੈ ਆਉ ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਕਹਿੰਦੇ ਫਟਾਫਟ ਐਮਰਜੈਂਸੀ ਚ ਪਹੁੰਚੋ ਮਮਾ ਮੈਂ ਕਿਹਾ ਕੀ ਹੋਇਆ ਕਹਿੰਦੇ ਬਸ ਤੁਸੀਂ ਪਹੁੰਚੋ ਮੈਂ ਠੀਕ ਨਹੀਂ ਹੈਗਾ ਅਸੀਂ ਘਬਰਾ ਕੇ ਫਟਾਫਟ ਆ ਗਏ ਇੱਥੇ ਆ ਕੇ ਪਤਾ ਲਗਾ ਕੇ ਮਾਰਿਆ ਆਇਆ ਹੈ ਕੋਈ ਹੋਸ਼ ਨਹੀਂ ਕਰ ਰਿਹਾ ਇੰਨੀ ਜ਼ਿਆਦਾ ਪੂਰੀ ਰੈੱਡਨੈਸ ਹੋਈ ਹੋਈ ਹੈ ਆਂਦੇ ਹੀ ਮੈਂ ਇੰਜੈਕਸ਼ਨ ਲਗਵਾਇਆ ਤੇ ਡਾਕਟਰ ਨੂੰ ਆ ਕੇ ਇਨਫੋਰਮ ਕੀਤਾ ਹੈਗਾ ਚੱਕਰ ਆ ਰਹੀ ਇਸ ਟੈਂਪਿਲ ਲਗਵਾਇਆ ਡਿਕਲੋ ਲਗਵਾਇਆ ਤੇ ਹੁਣ ਬੱਚਾ ਘਟਾਇਆ ਹੈਗਾ ਪਤਾ ਹੀ ਮੰਗ ਕੀ ਹੈਗੀ ਤੁਹਾਡੀ ਕੀ ਮਮਾ ਜੀ ਮੰਗ ਕੇ ਸੇਫ ਹੋਣਾ ਚਾਹੀਦਾ ਸਾਡਾ ਬੱਚਾ ਇਹ ਥੋੜੀ ਵੀ ਔਨ ਡਿਊਟੀ ਕੋਈ ਵੀ ਆ ਕੇ ਮਾਰ ਦੇ ਮੂੰਹ ਨਾਲ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈਗੀ ਐ ਮਾਰਨ ਦਾ ਕੋਈ ਮਤਲਬ ਨਹੀਂ ਹੈਗਾ ਹਨਾ ਉੱਥੇ ਦੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਨੇ ਕੋਈ ਉਹਨਾਂ ਉੱਤੇ ਐਕਸ਼ਨ ਨਹੀਂ ਲਿਆ ਹਨਾ ਗੱਲ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਤਾਂ ਹੀ ਬੱਚਾ ਇੱਥੇ ਆਇਆ ਆਪ ਹੀ ਆਇਆ ਹੈਗਾ ਉਹ ਕਿਹੜਾ ਤਾਂ ਮੈਡੀਕਲ ਵਗੈਰਾ ਹੋ ਗਿਆ ਹੋ ਗਿਆ ਹਾਂਜੀ मेरा नाम पुनीश है जी जनाब मैं ना अपनी ड्यूटी कर रहा है से। रेगुलर जो मेरी ड्यूटी है वो कर रहा से तो मैं जो है जो अपने ग्रमेज प्रधान है यूनियन के उन्होंने मैं यानी कि किस हथ स्ने भेजा बी आओ बुला रहे जी बुला बुला रहे तो जो लड़का इमें पूछा कि काम है जी क्यों बुला रहे मैं ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਭਈਆ ਕਿਉਂ ਬੁਲਾ ਰਹੇ ਆ ਮੈਂ ਕਿਹਾ ਦੇਖ ਮੈਂ ਤਾਂ ਨਹੀਂ ਆ ਸਕਦਾ ਮੈਂ ਕੰਮ 'ਚ ਲੱਗਿਆ ਦਾ ਹੋਰ ਹੈ ਮੇਰ ਸਾਹਿਬ ਦਾ ਹਾਊਸ ਦਾ ਏਜੰਡਾ ਫਾਈਨਲ ਕਰਨਾ ਸੀ ਮੀਟਿੰਗ ਵੀ ਕਰਨੀ ਹੈ ਏਜੰਡੇ ਦਾ ਕੰਮ ਮੈਂ ਦੇਖਦਾ ਪਿਆ ਕਿ ਸਰ ਟਾਈਪ ਕਰਨਾ ਡਰਾਫਟ ਕਰਨਾ ਇਹਨਾਂ ਚੀਜ਼ ਨੂੰ ਉਹਨਾਂ ਦਾ ਫੋਨ ਵੀ ਆਇਆ ਫੋਨ ਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ ਉਹ ਚੁਣਾਂ ਨੇ ਪਹਿਲੇ ਬੜੇ ਪਿਆਰ ਨਾਲ ਨਹੀਂ ਸੀ ਤੁਸੀਂ ਆਏ ਨਹੀਂ ਮੈਂ ਬੁਲਾਇਆ ਹੈ ਕਿ ਸਰ ਤੁਸੀਂ ਫਿਲਸਫੇ ਮੰਨ ਦੱਸ ਦੋ ਕਿ ਕੰਮ ਹੈ ਜ਼ਰੂਰੀ ਕੋਈ ਕੰਮ ਹੈ ਦਾ ਤੁਸੀਂ ਕਿੰਨਾ ਐਦਾ ਮੈਂ ਨਹੀਂ ਆਣਾ ਕਿ ਮੈਂ ਆਪਣਾ ਕੰਮ ਤੇ ਕਰਾਂ ਇਨੇ ਚ ਨੂੰ ਖੁਦ ਆ ਗਏ ਖੁਦ ਆ ਕੇ ਵੀ ਪਹਿਲੇ ਪੁਨੀਸ਼ ਜੀ ਤੁਸੀਂ ਆਏ ਨਹੀਂ ਮੈਂ ਕਿਹਾ ਸਰ ਕੀ ਕੰਮ ਸੀਰਸ ਹੋ ਤੇ ਤੁਹਾਡੀ ਬੋਲ ਬੁਲਾ ਸ਼ੁਰੂ ਹੋ ਗਿਆ ਜੀ ਤੂੰ ਤੂ ਤੇ ਆ ਗਏ ਤੇ ਤੈਨੂੰ ਮੈਂ ਕਿਹਾ ਪਤਾ ਨਹੀਂ ਮੈਂ ਬੁਲਾ ਰਿਹਾ ਸੀ ਤੂੰ ਕਿਉਂ ਨਹੀਂ ਆਇਆ ਤੇ ਜੋ ਉਹਨਾਂ ਨੂੰ ਮੈਂ ਕਿਹਾ ਕਿ ਵੀ ਸਰ ਤੂ ਤੂ ਨਾ ਬੋਲੋ ਤੇ ਜੀ ਨਾਲ ਗੱਲ ਕਰ ਰਹੇ ਮੈਂ ਵੀ ਜੀ ਨਾਲ ਗੱਲ ਕਰ ਰਹੇ ਜੀ ਨਾਲ ਗੱਲ ਕਰਦੇ ਕੀ ਹੁੰਦਾ ਇਨੇ ਚਨੇ ਉਹਨਾਂ ਨੇ ਨਾ ਮੇਰੇ ਸਲੈਪਿੰਗ ਕਰਨੇ ਸ਼ੁਰੂ ਕਰ ਦਿੱਤੇ ਮਾਰਨ ਸ਼ੁਰੂ ਕਰਤਾ ਮੈਨੂੰ ਉਸ ਤੋਂ ਬਾਅਦ ਫਿਰ ਮੈਂ ਇਨੇ ਹੀ ਕਹਿਣਾ ਚਾਹਾਂਗਾ ਕਿ ਆਫਿਸ 'ਚ ਬੈਠਾ ਕਮਨ ਡਿਪਲੋਇਆ ਐ ਦਾ ਗੁੰਡਾਗਰ ਵੀ ਨੇ ਅੱਛੀ ਹੈ ਮੇਰੇ ਵੀ ਹੱਥ ਹੈ ਅਗਰ ਮੈਂ ਵੀ ਐਸਾ ਕੁਝ ਕਰਨਾ ਫਿਰ ਮੇਰੇ ਚੁਣਾ ਚ ਕੀ ਫਰਕ ਰਹਿ ਜਾਂਦਾ ਕੀ ਮੰਗੀ ਹੈਗੀ ਤੇਰੀ ਮੇਰੀ ਮੰਗ ਹੈ ਦੇਖੋ ਮੈਨੂੰ ਉਹਨਾਂ ਨੇ ਥ੍ਰੈਟ ਵੀ ਕੀਤਾ ਹੈ ਜਨਮਾਲ ਦਾ ਵੀ ਬੋਲਿਆ ਮੇਰੀ ਮਾਨ ਮਾਨਸਾਨੀ ਵੀ ਹੋਈ ਆ ਮੈਂ ਉਸ ਫਿਸਟ ਵਿੱਚ ਮੈਂ ਕੰਮ ਕਰਨਾ 6 ਸਾਲ ਹੋ ਗਏ ਮਿਹਨਤ ਮਜ਼ਦੂਰ ਕਰ ਰਹਾ ਆ ਆਫਿਸ ਦੇ ਸਾਰੇ EMPLOYEES ਜੋ ਹੈ ਇਸ ਚੀਜ਼ ਤੋਂ ਯਾਨਕੀ ਨਰਾਜ ਆ ਕਿੰਦਾ ਕਿਉਂ ਇੱਦਾਂ ਹੋਣਾ ਨਹੀਂ ਚਾਹੀਦਾ ਆਫਿਸ 'ਚ ਇੱਕ ਡੈਕੋਰਮ ਬਣਿਆ ਇੱਕ ਤੁਸੀਂ ਆਪਸ 'ਚ ਰਹਿੰਦੇ ਹੋ ਪਰ ਇਦਾਂ ਦੀ ਚੀਜ਼ I think first time ਹੋਇਆ ਅੱਦਾਂ ਕੁਝ ਕਦੀ ਹੋਇਆ ਨਹੀਂ ਕਿੰਨੇ ਕੁ ਲੋਕ ਮਜੂਸੀ ਕੇ ਮੌਕੇ ਤੇ ਮੇਰਾ ਜੋ ਰੂਮ ਦਾ ਸਟਾਫ ਹੈ ਉਹ ਸੀ ਜਦੋਂ ਐ ਸਲਾਪਿੰਗ ਸ਼ੁਰੂ ਹੋਈ ਹੈ ਨਾਲ ਹੀ ਇਹ ਯੂਨੀਅਨ ਦੇ ਆਪਣੇ ਨਾਲੇ ਬੰਦੇ ਆ ਗਏ ਐ ਇੰਟਰਵੈਂਟਰ ਤੇ ਇਹ ਹੁਣ ਐ ਮੈਨੀਪੂਲੇਟ ਕਰ ਰਹੇ ਸੀਜ਼ ਨੂੰ ਕਿ ਭਈ ਜੋ ਹੈ ਮੈਂ ਗਾਲ ਕੱਢੀ ਐ ਤਾਂ ਉਹਨਾਂ ਨੇ ਮੈਨੂੰ ਸਲਾਪਿੰਗ ਵਗੈਰਾ ਕੀਤਾ ਜਦਕਿ ਮੈਂ ਮੇਰੇ ਮੂਚ ਨਾਲ ਗਾਲ ਹੈ ਨਾ ਮੈਂ ਗਾਲ ਕੱਢਣਾ ਔਰ ਇਹਦਾ ਐਵੀਡੈਂਸ ਸਾਰਾ ਆਫਿਸ ਹੈ ਮੈਡੀਕਲ ਕਰਵਾ ਲਿਆ ਮੈਨੂੰ ਜਦੋਂ ਮੈਂ ਆਇਆ ਇੱਥੇ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਇਹ ਦੱਸਿਆ ਸੀ ਗਰੂਮ ਚ ਜਾ ਕੇ ਕਿ ਮੇਰੇ ਨਾਲ ਹੋਇਆ ਬੈਨ ਨਾਲ ਐਂਡ ਮੈਟਰ ਥੋੜਾ ਸੌਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਐਂਡ ਉਹਦੇ ਮੈਂ ਅਨਕੰਫਰਟੇਬਲ ਹੋ ਗਿਆ ਸੀ ਬਹੁਤ ਜ਼ਿਆਦਾ ਮੈਨੂੰ ਠੀਕ ਨਹੀਂ ਲੱਗ ਰਹੀ ਤੇ ਮੈਂ ਇਮੀਡੀਏਟਲੀ ਆ ਗਿਆ ਸੀ ਹਸਪੀਟਲ ਤੇ ਮੈਡੀਕਲ ਕਰਵਾ ਲਿਆ ਸੀ ਮੈਂ ਮੈਡੀਕਲ ਕਰਵਾ ਲਿਆ ਮੈਨੂੰ ਇਹ ਕਿ ਉਹ ਥੋੜਾ ਕੌਨਸ਼ੀਅਸਨੈਸ ਨਹੀਂ ਹੋ ਰਹੀ ਹੈ ਫੇਡ ਹੋ ਰਿਹਾ ਮੈਂ ਥੋੜਾ ਔਰ ਮੈਨੂੰ ਜੋ ਹੈ ਪੇਨ ਪੂਰੇ ਇਸ ਪਾਸੇ ਪੇਨ ਹੈ ਸੇਵਲ ਹਸਪੀਟਲ ਦੀ ਐਮਰਜੈਂਸੀ ਜਕਰੀਬ 12:30 ਵਜੇ ਅੱਜ ਇੱਕ ਤਗੜੇ ਦਾ ਕੇਸ ਆਇਆ ਹੈਗਾ ਡਾਕਟਰ ਸਾਹਿਬ ਜਿਹੜੇ ਔਨ ਡਿਊਟੀ ਹੈਗੇ ਉਹਨੂੰ ਇਗਜ਼ਾਮਨ ਕਰ ਰਹੇ ਹੈਗੇ ਤੇ ਉਹ ਸਟੇਬਲ ਕੰਡੀਸ਼ਨ ਚ ਹੈਗਾ ਤੇ ਉਹਨੂੰ ਦਾਖਲ ਕਰ ਲਿਆ ਗਿਆ ਜੋ ਵੀ ਕਾਰਵਾਈ ਬੰਦੀ ਹੋਏਗੀ ਉਹ ਤੇ ਕੈਮਰਾ ਪਰਸਨ ਹਣੀ ਦੇ ਨਾਲ ਅਗੇ ਸੈਨੇਗਰੀ ਰਿਪੋਰਟ